Amritsar ਦੇ ਦਿਹਾਤੀ ਦੇ ਐਸਐਸਪੀ ਚਰਨਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅੰਸਰਾਂ ਅਤੇ ਨਸ਼ੇ ਤੇ ਲੁੱਟਾਂ ਖੋਹਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਕੱਥਾ ਨੰਗਲ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪਿਛਲੇ ਦਿਨੀ ਇੱਕ ਲੰਬਰਦਾਰ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰਨ ਦੇ ਦੋਸ਼ੀਆਂ ਵਿੱਚੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਡੀਐਸਪੀ ਦਿਹਾਤੀ ਜਸਪਾਲ ਸਿੰਘ ਢਿੱਲੋਂ ਨੇ ਕਿਹਾ ਕਿ ਸਬ ਇੰਸਪੈਕਟਰ ਖੁਸ਼ਬੂ ਸ਼ਰਮਾ ਮੁੱਖ ਅਫਸਰ ਥਾਣਾ ਕੱਥੂ ਨੰਗਲ ਵੱਲੋਂ ਪਿਛਲੇ ਦਿਨੀ ਪਿੰਡ ਸਰਹਾਲਾ ਵਿਖੇ ਲੰਬਰਦਾਰ ਭਗਵੰਤ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਦੇ ਚੱਲਦੇ ਛੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚੌਵੀ ਘੰਟਿਆਂ ਦੇ ਵਿੱਚ ਹੀ ਕਤਲ ਦੇ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਹੈ, ਜਿਨ੍ਹਾਂ ਪਾਸੋਂ ਇੱਕ ਗੱਡੀ ਸਵਿਫਟ ਅਤੇ ਇੱਕ ਲਾਇਸੈਂਸੀ ਰਿਵਾਲਵਰ ਬਰਾਮਦ ਕੀਤਾ ਗਿਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਬਾਕੀ ਸਾਥੀਆਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ। ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਜਾਵੇਗੀ। Bureau report, A B P Sanjha.
Bhagwant Singh ਪੁੱਤਰ ਸੋਹਣ ਸਿੰਘ ਜੀ ਵਾਸੀ ਸਰਹਾਲੇ ਦਾ ਸੀ। ਇਹਦਾ ਜਿਹੜਾ ਕੱਲ੍ਹ ਸੱਤ ਕੁ ਵਜੇ ਇਹਦੇ ਘਰੇ ਐਂਟਰ ਹੋ ਕੇ ਆਪਣਾ ਅਮਰਪ੍ਰੀਤ ਸਿੰਘ ਨੇ ਨਾਲ ਉਹਦੇ ਨਾਲ ਚਾਰ ਪੰਜ ਸਾਥੀ ਹੋਰ ਸੀ ਤੇ ਉਹਨਾਂ ਨੇ ਜਾ ਕੇ ਉਹਦੇ ਘਰੇ ਫਾਇਰਿੰਗ ਕੀਤੀ, ਜਿਹੜੀ ਭਗਵੰਤ ਸਿੰਘ ਦੀ ਡੈਥ ਹੋ ਗਈ। ਤੇ ਭਗਵੰਤ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਸੀ ਰਘਬੀਰ ਸਿੰਘ, ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਅਸੀਂ ਇਹ ਆਪਣਾ ਬਾਰਾਂ ਘੰਟੇ ਤੋਂ ਪਹਿਲਾਂ ਪਹਿਲਾਂ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤ ਕਰ ਗ੍ਰਿਫਤਾਰ ਕਰ ਲਿਆ ਤੇ ਨਾਲ ਉਹਨਾਂ ਤੋਂ ਜਿਹੜੇ ਰਿਵਾਲਵਰ ਬਰਾਮਦ ਕਰ ਲਿਆ ਤੇ ਇੱਕ ਆਪਣਾ ਕਾਰ ਬਰਾਮਦ ਕਰ ਲਈ ਆ ਤੇ ਇਹਨਾਂ ਦੇ ਵਿਰੁੱਧ ਐਫ ਆਰ ਨੰਬਰ ਤਰਾਨਵੇਂ ਦਰਜ ਕੀਤੀ ਹੈ ਛੱਬੀ ਨੌ ਤੇ ਇੱਕ ਸੌ ਧਾਰਾ ਇੱਕ ਸੌ ਤਿੰਨ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ, ਤਿੰਨ ਇੱਕ, ਤਿੰਨ ਸੌ ਤੇਤੀ ਬੀ ਐਨ ਐਸ ਆਰਮ ਦਰਜ ਕੀਤੀ। ਹੁਣ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਤੇ ਲਾਇਸੈਂਸ ਜਿਹੜਾ ਇਹਦਾ ਕੈਂਸਲ ਕਰਨ ਲਈ ਭੇਜਾਂਗੇ।